ਫ੍ਰੀ ਟੈਰਿਫ ਜਿਹੜਾ ਟਰੰਪ ਕਹਿ ਰਿਹਾ ਕਿ ਭਾਰਤ ਸਰਕਾਰ ਨਾਲ ਸਮਝੌਤਾ ਕਰ ਰਿਹਾ, ਉਹਦੇ ਵਿੱਚੋਂ ਕਿਸਾਨੀ ਹੈ ਜਿਹੜੀ ਹੈ, ਕਿਸਾਨੀ ਦਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ, ਉਹਦੇ ਵਿਰੋਧ ਦੇ ਵਿੱਚ ਕਿ ਉਹਨਾਂ ਨੂੰ ਜੇਕਰ ਟੈਰਿਫ ਫ੍ਰੀ ਕੀਤਾ ਤਾਂ ਜਿਹੜੀ ਪੰਜਾਬ ਦੀ ਯਾਨੀ ਖੇਤੀਬਾੜੀ ਹੈ, ਉਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਜੇ ਉਹ ਟੈਰਿਫ ਫ੍ਰੀ ਹੁੰਦਾ ਤਾਂ ਪੰਜਾਬ ਦੀ ਖੇਤੀ ਨੂੰ, ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਔਰ ਜਿਹੜਾ ਡੇਅਰੀ ਫਾਰਮ ਤੇ ਪੋਲਟਰੀ ਫਾਰਮ, ਇਹਨਾਂ ਤੇ ਬਹੁਤ ਬੁਰੀ ਤਰ੍ਹਾਂ ਨਾਲ ਯਾਨੀ ਪ੍ਰਭਾਵ ਪਊ, ਕਿਉਂਕਿ ਜਿਹੜੀ ਪੰਜਾਬ ਦੀ ਜਾਂ ਭਾਰਤ ਦੀ ਖੇਤੀ ਹੈ, ਉਹ ਪ੍ਰਤੀ ਏਕੜ 3 ਏਕੜ ਵਾਲੇ ਨੇ, ਯਾਨੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ 3-4 ਏਕੜ ਤੱਕ ਦਾ, ਪਰ ਜਿਹੜਾ ਅਮਰੀਕਾ ਦਾ ਕਿਸਾਨ ਹੈ, ਉਹ ਹੈਗਾ ਹਜ਼ਾਰਾਂ ਏਕੜ ਵਾਲਾ ਇੱਕ ਕਿਸਾਨ। ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਹਰਿਆਣੇ ਦੇ ਕਿਸਾਨ ਦੀ ਜਿਹੜੀ ਹੈ ਉਹ ਬਰਾਬਰੀ ਕੀਤੀ ਨਹੀਂ ਜਾ ਸਕਦੀ, ਕਿਉਂਕਿ ਉਹ ਜ਼ਿਆਦਾ ਪੈਦਾਵਾਰ ਔਰ ਜਿਹੜੀਆਂ ਸਰਕਾਰਾਂ ਜ਼ਿਆਦਾ ਸਬਸਿਡੀ ਦਿੰਦੀਆਂ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਭਾਰਤ ਸਰਕਾਰ ਨੇ ਜਿਸ ਹਿਸਾਬ ਦੇ ਨਾਲ ਟਰੰਪ ਜਿਹੜਾ ਭਾਰਤ ਸਰਕਾਰ ਦੀ ਬਾਂਹ ਮਰੋੜ ਰਿਹਾ ਹੈ, ਖੇਤੀਬਾੜੀ, ਪੋਲਟਰੀ ਤੇ ਡੇਅਰੀ ਦਾ ਕਿੱਤੇ ਨੂੰ ਬਾਹਰ ਰੱਖ ਕੇ ਜਿਹੜਾ ਸਮਝੌਤਾ ਉਹ ਕੀਤਾ ਜਾਵੇ।
50% ਗਏ ਤੇ ਟੈਰਿਫ ਲਗਾਉਣ ਨੂੰ।
ਦੇਖੋ, ਜਿਹੜਾ 50% ਟੈਕਸ ਉਹ ਇਸ ਕਰਕੇ ਲਗਾ ਰਿਹਾ ਕਿ ਜੇਕਰ ਤੁਸੀਂ ਫ੍ਰੀ ਨਹੀਂ ਕਰਦੇ, ਤੁਸੀਂ ਖੇਤੀ ਤੇ ਖੇਤੀ ਨਾਲ ਸੰਬੰਧਿਤ ਜਿਹੜੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਰਿਫ ਫ੍ਰੀ ਕਰੋ, ਤੇ ਨਹੀਂ ਤਾਂ ਉਹ ਤਾਂ ਬਾਂਹ ਮਰੋੜ ਹੀ ਹੈ ਨਾ ਕਿ ਮੈਂ ਪਹਿਲਾਂ ਤਾਂ ਕਿਹਾ ਸੀ ਕਿ 25% ਟੈਕਸ ਲਾਇਆ, ਹੁਣ ਅੱਗੇ ਉਹਨਾਂ ਨੇ ਇਹ ਕਰਤਾ ਜੇ ਨਹੀਂ ਮੰਨਦੇ ਤਾਂ 50% ਟੈਕਸ ਲਾਊਂਗਾ, ਕਿਉਂਕਿ ਮਜਬੂਰਨ ਬਾਂਹ ਮਰੋੜ ਕੇ ਧੱਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਇਸੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਨੇ ਜਿਹੜੇ ਉਹਨਾਂ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਸੀ।
ਖੇਤੀਬਾੜੀ ਨੂੰ ਕੀ ਨੁਕਸਾਨ ਹੈ?
ਖੇਤੀਬਾੜੀ ਨੂੰ ਨੁਕਸਾਨ ਇਹ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ, ਉਹ 3 ਏਕੜ ਵਾਲਾ 3 ਏਕੜ ਵਾਲਾ ਕਿਸਾਨ, 1000 ਏਕੜ ਵਾਲਾ ਇੱਕ ਕਿਸਾਨ, ਜਿਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਔਰ ਉਹਨੇ ਉੱਥੇ ਦੀਆਂ ਸਰਕਾਰਾਂ ਸਬਸਿਡੀ ਵੀ ਜ਼ਿਆਦਾ ਦਿੰਦੀਆਂ ਨੇ, ਔਰ ਇਹ ਕਿਸਾਨ ਨੂੰ ਤਾਂ ਮੁੱਲ ਹੀ ਨਹੀਂ ਮਿਲਦਾ। ਪੰਜਾਬ ਦਾ ਕਿਸਾਨ ਤਾਂ ਹੁਣ ਤੱਕ ਇਹ ਰੌਲਾ ਪਾ ਰਿਹਾ ਕਿ ਐਮਐਸਪੀ ਗਰੰਟੀ ਕਾਨੂੰਨ ਕਰੋ। ਇੱਥੇ ਤਾਂ ਜੇ 2000 ਮੱਕੀ ਦਾ ਮੁੱਲ ਹੈ ਤਾਂ ਉਹ 1400 ਨੂੰ ਵਿਕਦੀ ਹੈ। ਉਹ ਕਿਸਾਨ ਉਹ ਅਮਰੀਕਾ ਨਾਲ ਕਿਵੇਂ ਜਾਣੀ ਉਹ ਕਰ ਸਕਦਾ? ਉਹਦੇ ਬਰਾਬਰ ਨਹੀਂ ਨਾ ਕਰ ਸਕਦਾ। ਉਹ 1000 ਏਕੜ ਵਾਲਾ, ਉਹਦੇ ਕੋਲ ਸਾਰੀਆਂ ਸਹੂਲਤਾਂ ਨੇ, ਉਹਦੇ ਕੋਲ ਜ਼ਮੀਨ ਇੰਨੀ ਆ, ਉਹਦੀ ਸਬਸਿਡੀ ਸਰਕਾਰ ਉਹਨੂੰ ਦੇ ਰਹੀ ਹੈ। ਔਰ ਪੰਜਾਬ ਦਾ ਕਿਸਾਨ ਹੈ ਜਿਹੜਾ ਮਾਰਿਆ ਜਾ ਰਿਹਾ। ਔਰ 3-4 ਸਾਲ ਤੋਂ ਪੰਜਾਬ ਦਾ ਕਿਸਾਨ ਇਸੇ ਗੱਲ ਲਈ ਸੰਘਰਸ਼ ਤੇ ਹੈ ਨਾ ਕਿ ਸਾਨੂੰ ਪੂਰੀ ਐਮਐਸਪੀ ਦਿਓ। ਜੇ ਸਾਨੂੰ ਪੂਰੀ ਐਮਐਸਪੀ ਮਿਲੂ ਤਾਂ ਹੀ ਕਿਸਾਨ ਸਰਵਾਈਵ ਕਰ ਸਕੂਗਾ ਨਾ। ਹੁਣ 3 ਏਕੜ ਵਾਲਾ ਕਿਵੇਂ ਸਰਵਾਈਵ ਕਰੂਗਾ 1000 ਵਾਲੇ ਨਾਲ? ਇਸੇ ਲਈ ਹੈ ਜਿਹੜਾ ਅੱਜ ਦਾ ਪੁਤਲੇ ਟਰੰਪ ਤੇ ਮੋਦੀ ਦੇ ਫੂਕੇ।
ਇਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤਾਂ ਕਹਿ ਰਹੇ ਤੇ 50% ਟੈਰਿਫ ਹੋਣਾ, ਫਰੀ ਵਾਲਾ ਕੀ ਜਿਹੜਾ ਹੈਗਾ?
ਜਿਹੜਾ ਅੱਜ ਦਾ ਅਸੀਂ ਨੇ ਜੀ ਇਹ ਟਰੰਪ ਦਾ ਔਰ ਮੋਦੀ ਦਾ ਪੁਤਲਾ ਫੂਕਿਆ, ਇਹ ਪਹਿਲਾਂ 25 ਤੋਂ 50% ਕਹਿੰਦਾ ਸੀ, ਹੁਣ ਇਹ ਬਿਲਕੁਲ ਇਹ ਫ੍ਰੀ ਤੇ ਆ ਗਿਆ ਜੀ। ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰਲਾ ਦੁੱਧ ਆ, ਉਹ ਬਹੁਤ ਨੁਕਸਾਨਦੇਹ ਆ, ਉਰੇ ਲੋਕਾਂ ਦੇ ਨੁਕਸਾਨਦੇਹ ਉਹ। ਜਿਹੜੇ ਕਿਸਾਨ ਨੇ, ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ। ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ, ਬਹੁਤ ਮਾੜੀਆਂ ਨੇ ਜੀ। ਕੱਲੀ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ, ਪੰਜਾਬ ਸਰਕਾਰ ਦੀਆਂ ਵੀ। ਜਿਹੜੇ ਹੁਣ ਆਪਣੇ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਸੁਸਾਇਟੀ, ਕੋਆਪਰੇਟਿਵ ਸੁਸਾਇਟੀਆਂ ਦਾ ਸਿਰਫ ਕਿਸਾਨਾਂ ਦਾ 2-2 ਲੱਖ ਦਾ ਕਰਜ਼ਾ ਸੀ, ਜਿਹੜਾ ਅੱਜ 10-10 ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ। ਜਿਹੜਾ ਕੈਪਟਨ ਨੇ ਕਿਹਾ ਸੀ ਮੈਂ ਕਰਜ਼ਾ ਮਾਫ ਕਰੂੰ, ਆਪਣੇ ਨਾਭੇ 'ਚ ਇਹੋ ਜਿਹਾ 100 ਕੇਸ ਆ, ਜਿਹੜੇ ਜ਼ਿਮੀਂਦਾਰਾਂ ਨੇ 2-2 ਲੱਖ ਲਿਆ ਸੀ, ਅੱਜ ਉਹਨਾਂ ਦੀਆਂ ਜ਼ਮੀਨਾਂ ਤੇ 10-10 ਲੱਖ ਦੇ ਨੋਟ ਚਾੜਤੇ। ਜਿਹੜੀ ਪੰਜਾਬ ਸਰਕਾਰ ਆ ਮੋਦੀ ਦੇ ਤਰਜ਼ ਤੇ ਚੱਲਦੀ ਆ, ਪਰ ਜਿਹੜਾ ਮੂਹਰਲਾ ਸੀਜ਼ਨ ਆਉਣ ਵਾਲਾ, ਜਿਹੜਾ ਜੀਰੀ ਦਾ, ਇਹ ਵੀ ਬਹੁਤ ਸੀਜ਼ਨ ਮਾੜਾ ਆਊਗਾ। ਚੌਲ ਦਾ ਭੰਡਾਰ ਭਰਿਆ ਪਿਆ। ਜਿਹੜੀ ਇਹਨੇ 10 ਦਿਨ ਅੱਗੇ ਕਹੀ ਆ ਵੀ ਮੈਂ ਅੱਗੇ ਤਰੀਕ ਦਿੰਨਾ, ਪਰ ਉਹ ਜਿਹੜੀ ਇਹਨੇ ਤਰੀਕ ਤਾਂ ਦੇਤੀ, ਉਹਦੇ 'ਚ ਲੁੱਟ ਬਹੁਤ ਹੋਣੀ ਆ ਕਿਸਾਨਾਂ ਦੀ। ਵੀ ਜਿਹੜਾ ਪੰਜਾਬ ਸਰਕਾਰ ਆ, ਇਹ ਵੀ ਮੋਦੀ ਨਾਲ ਰਲੀ ਹੋਈ ਆ। ਸਾਰੀਆਂ ਸਰਕਾਰਾਂ ਨੇ ਜਿਹੜਾ ਇਹ ਸਮਝੌਤਾ ਕਿਸਾਨਾਂ ਵਾਸਤੇ ਬਿਲਕੁਲ ਮਾੜਾ ਤੇ ਕਿਸਾਨਾਂ ਵਾਸਤੇ ਬਹੁਤ, ਕਿਸਾਨਾਂ ਨੂੰ ਖਤਮ ਕਰ ਦਿੱਤਾ।
ਪਹਿਲਾਂ ਤਾਂ 50% ਕਹਿ ਰਹੇ ਸੀ ਅਮਰੀਕਾ ਵੀ ਟੈਰਿਫ ਲਗਾਉਣਾ, ਹੁਣ ਕੀ?
ਪੁਰਾਣੇ ਸਮਿਆਂ 'ਚ 25% ਟੈਕਸ ਪਹਿਲਾਂ ਹੀ ਚੱਲਦਾ ਸਾਡੀਆਂ ਵਸਤਾਂ ਦੇ ਉੱਤੇ ਅਮਰੀਕਾ ਦਾ। ਹੁਣ ਉਸਨੇ 50% ਦਾ ਐਲਾਨ ਕਰਤਾ। ਹੁਣ ਇਹ ਨਹੀਂ ਪਤਾ ਵੀ ਇਹ ਜਿਹੜਾ 25 ਹੈ ਉਹ ਇਹਦੇ ਵਿੱਚ ਪਊਗਾ ਜਾਂ ਟੋਟਲ 50% ਹੋਊਗਾ, ਇਹ ਸਾਨੂੰ ਹਲੇ ਕਲੀਅਰ ਨਹੀਂ ਹੈ ਗੱਲ, ਜਾਣੀ 50% ਤਾਂ ਹੋ ਹੀ ਗਿਆ ਫਿਰ, ਤੇ ਉਹਨੇ ਐਲਾਨ ਕਰਤਾ। ਅਗਲੇ ਜਿਹੜੀ ਸਾਡੀ ਗੱਲ ਹੈ, ਜਿਹੜਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ ਟਰੰਪ ਅੱਗੇ। 29 ਵਾਰ ਟਰੰਪ ਨੇ ਕਹਿਤਾ ਮੈਂ ਸੀਜ਼ ਫਾਇਰ ਕਰਾਇਆ ਇੰਡੀਆ ਤੇ ਪਾਕਿਸਤਾਨ ਦਾ, ਬੋਲਿਆ ਹੀ ਨਹੀਂ ਹੈ, ਪਾਰਲੀਮੈਂਟ 'ਚ ਵੀ ਨਹੀਂ ਦੱਸਿਆ ਵੀ ਉਹਨੇ ਕਰਾਇਆ ਕਿ ਨਹੀਂ ਕਰਾਇਆ। ਬਾਹਰ ਪੱਤਰਕਾਰਾਂ ਕੋਲੇ ਇੱਕ ਵਾਰੀ ਕਹਿੰਦਾ, ਨਹੀਂ ਨਹੀਂ, ਕਿਸੇ ਦੇਸ਼ ਦਾ ਇਹਦੇ 'ਚ ਕੋਈ ਰੋਲ ਨਹੀਂ ਹੈ, ਇਹਦਾ ਅਸੀਂ ਆਪ ਕਰਿਆ, ਅਸੀਂ ਆਪ ਕਰਿਆ। ਨਾਂ ਨਹੀਂ ਲਿਆ ਟਰੰਪ ਦਾ। ਨਾਂ ਲੈ ਕੇ ਇਹ ਨਹੀਂ ਕਹਿੰਦਾ ਟਰੰਪ ਝੂਠ ਬੋਲਦਾ, ਉਹਨੇ ਨਹੀਂ ਕੁਛ ਵੀ ਕਰਾਇਆ, ਐ ਨਹੀਂ ਕਹਿੰਦਾ ਹੈ। ਇਸ ਲਈ ਇੰਨਾ ਥੱਲੇ ਲੱਗ ਗਿਆ ਉਹਦੇ, ਮੋਦੀ ਉਹਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੈ, ਲਿਫ ਗਿਆ, ਜ਼ਿਆਦਾ ਲਿਫ ਗਿਆ। ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਖਤਰਾ ਹੈ। ਟਰੰਪ ਜੋ ਕਰੂਗਾ, ਮੋਦੀ ਉਹਦੇ ਅੱਗੇ ਬੋਲ ਨਹੀਂ ਸਕਦਾ, ਉਹ ਮਨਮਰਜ਼ੀਆਂ ਕਰਨਗੇ। ਸਾਡੇ ਦੇਸ਼ ਦੇ ਵਿੱਚ ਇਹ ਚਾਰ ਪੰਜ ਮਸਲੇ ਹੈ ਜਿਹੜੇ ਇਸ ਵੇਲੇ ਲੋਕ ਵਿਰੋਧੀ ਫੈਸਲੇ ਆ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਹੈ, ਜਿਨ੍ਹਾਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਵੀ ਹੈ, ਜਿਨ੍ਹਾਂ ਦੇ ਵਿੱਚ ਲੈਂਡ ਪੂਲਿੰਗ ਦਾ ਮੁੱਦਾ ਵੀ ਹੈ, ਜਿਨ੍ਹਾਂ ਦੇ ਵਿੱਚ ਕੋਆਪਰੇਟਿਵ ਦੇ ਵਿੱਚ ਕਰਪਸ਼ਨ ਦਾ ਮੁੱਦਾ ਵੀ ਹੈ, ਕੋਆਪਰੇਟਿਵ ਬੈਂਕਾਂ 'ਚ ਲੁੱਟ ਜਾਰੀ ਹੈ। ਇਹ ਇਸ ਤਰ੍ਹਾਂ ਜਿਹੜੇ ਇਹ ਸਾਰੇ ਅਸੀਂ ਮਸਲੇ ਲੈ ਕੇ, ਫ੍ਰੀ ਵਪਾਰ ਦਾ ਮੁੱਦਾ ਵੀ ਹੈ ਅਮਰੀਕਾ ਨਾਲ, ਇਹ ਸਾਰੇ ਮਸਲਿਆਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਜੁਆਇੰਟਲੀ ਇਹ ਲੜ ਰਿਹਾ ਹੈ। ਅੱਜ ਇਸੇ ਰੋਸ਼ਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ, ਸਾਰੇ ਜ਼ਿਲ੍ਹਿਆਂ ਜਾਂ ਤਹਿਸੀਲਾਂ ਦੇ ਵਿੱਚ ਮੋਦੀ ਤੇ ਟਰੰਪ ਦੇ ਪੁਤਲੇ ਫੂਕੇ ਨੇ। ਇਸ ਤੋਂ ਅੱਗੇ 24 ਅਗਸਤ ਨੂੰ ਪੰਜਾਬ ਲੈਵਲ ਦਾ ਇਕੱਠ ਅਸੀਂ ਸਮਰਾਲੇ ਕਰਨ ਜਾ ਰਹੇ ਹਾਂ। ਜੇ ਫੇਰ ਵੀ ਸਰਕਾਰ ਦੇ ਕੋਈ ਕੰਨ ਤੇ ਜੂੰ ਨਾ ਸਰਕੀ ਤਾਂ ਉੱਥੇ 24 ਅਗਸਤ ਨੂੰ ਸਮਰਾਲਾ ਦੇ ਵਿੱਚ ਹੋਰ ਅਗਲੀ ਲੜਾਈ ਦਾ ਐਲਾਨ ਹੋਵੇ।
ਇਹ ਐਸਕੇਐਮ ਦਾ ਸੱਦੇ ਤੇ ਹੋ ਰਿਹਾ 24?
ਐਸਕੇਐਮ।
ਕਿੰਨਾ ਕੁ ਕਿਸਾਨ ਪਹੁੰਚਣ ਦੀ ਉਮੀਦ ਹੈ?
ਹਾਂਜੀ।
ਕਿੰਨਾ ਕੁ ਕਿਸਾਨ ਪਹੁੰਚਣ ਦੀ ਉਮੀਦ ਹੈ?
ਉੱਥੇ ਲੱਖਾਂ ਦੀ ਗਿਣਤੀ 'ਚ ਕਿਸਾਨ ਪਹੁੰਚੂਗਾ ਸਮਰਾਲੇ ਦੇ ਵਿੱਚ, ਲੱਖਾਂ ਦੀ ਗਿਣਤੀ 'ਚ।
ਕਿਸ ਤਰ੍ਹਾਂ ਦੇਖਦੇ ਹੋ ਫੈਸਲੇ ਨੂੰ ਲੈ ਕੇ ਜੋ ਰੋਸ ਪ੍ਰਦਰਸ਼ਨ ਚੱਲ ਰਿਹਾ ਅੱਜ?
ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਟਰੰਪ ਤੇ ਮੋਦੀ ਨੇ ਜੋਟੀ ਪਾਈ ਹੈ। ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਹੈ, ਇਹਨੂੰ ਖਤਮ ਕਰਨ ਵਾਸਤੇ, ਡੇਅਰੀ ਫਾਰਮ ਨੂੰ ਖਤਮ ਕਰਨ ਵਾਸਤੇ, ਪੋਲਟਰੀ ਫਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਧੰਦਾ ਕਰਨ ਵਾਸਤੇ ਟਰੰਪ ਨੂੰ ਮੋਦੀ ਬੁਲਾ ਰਿਹਾ ਹੈ। ਤੇ ਇਹਦਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕੇ ਹੈ। ਪਹਿਲਾਂ ਉਹਨੇ ਤਿੰਨ ਕਾਨੂੰਨ ਲਾਗੂ ਕੀਤੇ ਤੇ ਹੁਣ ਲੈਂਡ ਪੂਲਿੰਗ ਜ਼ਮੀਨ ਕੰਨੀ ਖੋਹਣ ਦੀ ਇੱਧਰ ਕਰਤਾ ਤੀ ਲਾਗੂ। ਇਹ ਵੀ ਚਲੋ ਜੇ ਇਹਨੇ ਇੱਕ ਬੋਲੇ ਹੀ ਹੈ, ਜੇ ਵਾਪਸ ਤਾਂ ਕੁਛ ਨਹੀਂ ਲਿਆ ਹੈ। ਤੇ ਇਹੀ ਇੱਧਰ ਇਹ ਮੁੱਦਾ ਵੀ ਜੇ ਜਿਹੜਾ ਕਣਕ 9 ਰੁਪਏ ਮਿਲੂਗੀ ਜਿਹਨੂੰ, ਉਹ ਇੱਥੇ ਵਾਲੀ ਕਣਕ 25 ਰੁਪਏ ਕਿਉਂ ਖਰੀਦੂਗਾ? ਜਿਹਨੂੰ ਦੁੱਧ 20 ਰੁਪਏ ਮਿਲੂਗਾ ਅਮਰੀਕਾ ਦਾ, ਉਹ ਇੱਥੇ ਵਾਲਾ ਦੁੱਧ 40 ਰੁਪਏ ਕਿਉਂ ਖਰੀਦੂਗਾ? ਡੇਅਰੀ ਫਾਰਮ ਨੂੰ ਸਭ ਨੂੰ ਫੇਲ ਕਰਨਾ ਚਾਹੁੰਦੀ ਹੈ ਇਹ, ਇੱਥੇ ਦੇ ਕਿਸਾਨ ਨੂੰ ਵੀ, ਪੋਲਟਰੀ ਫਾਰਮ ਨੂੰ ਵੀ, ਡੇਅਰੀ ਫਾਰਮ ਨੂੰ ਵੀ, ਕਿਸਾਨ ਮਜ਼ਦੂਰ ਨੂੰ ਵੀ ਤੇ ਛੋਟੇ ਦੁਕਾਨਦਾਰ ਨੂੰ ਵੀ। ਇੱਥੇ ਅਮਰੀਕਾ ਦਾ ਦਬਦਬਾ ਬਣਾ ਕੇ ਇੱਥੇ ਚਲਾਉਣਾ ਚਾਹੁੰਦਾ ਇਹ ਮੋਦੀ। ਗੱਲ ਜ਼ਮੀਨ ਖੋਹਣ ਦੀ ਹੈ ਵੀ ਇਹ ਖਤਮ ਕਰਕੇ ਲੋਕਾਂ ਨੂੰ ਜਦੋਂ ਫੇਲ ਹੋ ਜਾਣਗੇ ਵੀ ਜ਼ਮੀਨਾਂ ਖੋਹਣੀਆਂ ਨੇ, ਆਪਣੇ ਆਪ ਜ਼ਮੀਨਾਂ ਲੋਕ।